Guru Nanak Dev Ji ਆਪਣੀ ਉਦਾਸੀ ਦੌਰਾਨ ਇੱਕ ਅਜਿਹੇ ਪਿੰਡ ਪਹੁੰਚੇ ਜਿੱਥੇ ਦੇ ਲੋਕ ਬਹੁਤ ਕਰਮਕਾਂਡੀ ਸਨ। ਉਹ ਸਵੇਰੇ ਉੱਠ ਕੇ ਨਦੀ ਵਿੱਚ ਇਸ਼ਨਾਨ ਕਰਦੇ, ਮੱਥੇ 'ਤੇ ਤਿਲਕ ਲਗਾਉਂਦੇ ਅਤੇ ਘੰਟਿਆਂ ਪਾਠ ਕਰਦੇ। ਪਰ ਜਿਵੇਂ ਹੀ ਮੰਦਰ ਤੋਂ ਬਾਹਰ ਆਉਂਦੇ, ਇੱਕ ਦੂਜੇ ਨਾਲ ਲੜਦੇ, ਝੂਠ ਬੋਲਦੇ ਅਤੇ ਗਰੀਬਾਂ ਦਾ ਹੱਕ ਮਾਰਦੇ। ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਕਿਹਾ, "ਮਰਦਾਨਿਆ, ਇੱਥੇ ਲੋਕਾਂ ਨੇ ਦੀਵੇ ਤਾਂ ਬਾਹਰ ਜਗਾਏ ਹੋਏ ਨੇ, ਪਰ ਅੰਦਰ ਬਹੁਤ ਹਨੇਰਾ ਹੈ।" ਪਿੰਡ ਦਾ ਸਭ ਤੋਂ ਅਮੀਰ ਵਿਅਕਤੀ, ਜਿਸ ਨੂੰ ਲੋਕ ਧਰਮੀ ਮੰਨਦੇ ਸਨ, ਗੁਰੂ ਸਾਹਿਬ ਕੋਲ ਆਇਆ। ਉਸਨੇ ਬੜੇ ਮਾਣ ਨਾਲ ਕਿਹਾ, "ਬਾਬਾ ਜੀ, ਮੈਂ ਹਰ ਸਾਲ ਹਜ਼ਾਰਾਂ ਦੀਵੇ ਦਾਨ ਕਰਦਾ ਹਾਂ ਅਤੇ ਰੋਜ਼ 100 ਵਾਰ ਰੱਬ ਦਾ ਨਾਮ ਜਪਦਾ ਹਾਂ। ਕੀ ਮੈਨੂੰ ਮੁਕਤੀ ਮਿਲੇਗੀ?" ਗੁਰੂ ਸਾਹਿਬ ਨੇ ਉਸ ਵੱਲ ਦੇਖਿਆ ਅਤੇ ਮੁਸਕਰਾ ਕੇ ਕਿਹਾ, "ਭਾਈ, ਮੁਕਤੀ ਦੀਵਿਆਂ ਦੀ ਗਿਣਤੀ ਵਿੱਚ ਨਹੀਂ, ਸਗੋਂ ਉਸ ਨੂਰ ਵਿੱਚ ਹੈ ਜੋ ਦੂਜੇ ਦੇ ਦੁੱਖ ਨੂੰ ਦੇਖ ਕੇ ਤੇਰੇ ਦਿਲ ਵਿੱਚ ਜਗੇ।" ਅਮੀਰ ਸ਼ਾਹ ਨੂੰ ਗੱਲ ਸਮਝ ਨਾ ਆਈ। ਉਸਨੇ ਕਿਹਾ, "ਮੈਂ ਤਾਂ ਸਭ ਕੁਝ ਕਰਦਾ ਹਾਂ, ਫਿਰ ਕਮੀ ਕਿੱਥੇ ਹੈ?" ਗੁਰੂ ਸਾਹਿਬ ਨੇ ਅਮੀਰ ਸ਼ਾਹ ਨੂੰ ਇੱਕ ਛੋਟੀ ਜਿਹੀ ਸੂਈ ਦਿੱਤੀ ਅਤੇ ਕਿਹਾ, "ਇਹ ਸੂਈ ਸੰਭਾਲ ਕੇ ਰੱਖ, ਜਦੋਂ ਤੂੰ ਮਰ ਕੇ ਅਗਲੇ ਜਹਾਨ ਜਾਵੇਂਗਾ, ਉੱਥੇ ਮੈਨੂੰ ਵਾਪਸ ਦੇ ਦੇਵੀਂ।" ਅਮੀਰ ਸ਼ਾਹ ਹੈਰਾਨ ਰਹਿ ਗਿਆ। ਉਹ ਘਰ ਗਿਆ ਅਤੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ। ਪਤਨੀ ਸਿਆਣੀ ਸੀ, ਉਸਨੇ ਹੱਸ ਕੇ ਕਿਹਾ, "ਤੁਸੀਂ ਇੰਨੇ ਪੜ੍ਹੇ ਲਿਖੇ ਹੋ ਕੇ ਵੀ ਨਾ ਸਮਝੇ। ਜੇ ਤੁਸੀਂ ਮਰਨ ਤੋਂ ਬਾਅਦ ਆਪਣੇ ਨਾਲ ਇਹ ਨਿੱਕੀ ਜਿਹੀ ਸੂਈ ਨਹੀਂ ਲਿਜਾ ਸਕਦੇ, ਤਾਂ ਇਹ ਹੀਰੇ ਜਵਾਹਰਾਤ ਅਤੇ ਹੰਕਾਰ ਕਿਵੇਂ ਲੈ ਕੇ ਜਾਓਗੇ?" ਅਮੀਰ ਸ਼ਾਹ ਭੱਜਾ-ਭੱਜਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਡਿੱਗਿਆ। ਉਸ ਦੀਆਂ ਅੱਖਾਂ ਖੁੱਲ੍ਹ ਚੁੱਕੀਆਂ ਸਨ। ਉਸਨੇ ਪੁੱਛਿਆ, "ਬਾਬਾ ਜੀ, ਫਿਰ ਮੈਂ ਕੀ ਕਰਾਂ?" Guru Nanak Dev Ji ਨੇ ਬਚਨ ਕੀਤੇ, "ਸੱਚੋ ਓਰੇ ਸਭ ਕੋ ਊਪਰ ਸੱਚ ਆਚਾਰ।" ਸੱਚ ਸਭ ਤੋਂ ਉੱਚਾ ਹੈ, ਪਰ ਸੱਚਾ ਆਚਰਣ ਉਸ ਤੋਂ ਵੀ ਉੱਚਾ ਹੈ। ਗੁਰੂ ਸਾਹਿਬ ਨੇ ਸਮਝਾਇਆ ਕਿ ਧਰਮ ਸਿਰਫ਼ ਦਿਖਾਵਾ ਨਹੀਂ, ਸਗੋਂ ਕਿਸੇ ਦਾ ਦਰਦ ਵੰਡਾਉਣਾ ਅਤੇ ਇਮਾਨਦਾਰੀ ਦੀ ਕਿਰਤ ਕਰਨਾ ਹੈ। ਉਸ ਦਿਨ ਤੋਂ ਬਾਅਦ ਉਸ ਪਿੰਡ ਦੀ ਨੁਹਾਰ ਬਦਲ ਗਈ। ਲੋਕਾਂ ਨੇ ਦੀਵੇ ਜਗਾਉਣੇ ਨਹੀਂ ਛੱਡੇ, ਪਰ ਹੁਣ ਉਹ ਦੀਵੇ ਸਿਰਫ਼ ਮਿੱਟੀ ਦੇ ਨਹੀਂ ਸਨ, ਸਗੋਂ ਸਾਂਝੀਵਾਲਤਾ ਅਤੇ ਪਿਆਰ ਦੇ ਸਨ। ਇਹ ਸਾਖੀ ਸਾਨੂੰ ਇਹ ਅਹਿਸਾਸ ਕਰਾਉਂਦੀ ਹੈ ਕਿ ਅਸੀਂ ਅਕਸਰ ਧਰਮ ਨੂੰ ਬਾਹਰੀ ਰੀਤਾਂ ਤੱਕ ਸੀਮਿਤ ਕਰ ਲੈਂਦੇ ਹਾਂ, ਪਰ ਗੁਰੂ ਨਾਨਕ ਪਾਤਸ਼ਾਹ ਦਾ ਮਾਰਗ ਅਮਲੀ ਜੀਵਨ ਦਾ ਮਾਰਗ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਦੋਸਤ ਮਿੱਤਰਾਂ ਨਾਲ ਇਸ ਨੂੰ ਜ਼ਰੂਰ ਸਾਂਝਾ ਕਰਨਾ। ਧੰਨਵਾਦ।